ਹਾਂਜੀ, ਕਿੱਦਾਂ ਸਾਰੇ? ਮੈਂ ਪੰਕਜ ਸਵਾਗਤ ਕਰਦਾ ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ ਸਾਡੇ ਚੈਨਲ ਤੇ। ਇੱਕ ਵੀਡੀਓ ਤੁਹਾਡੇ ਨਾਲ, ਇੱਕ ਅਪਡੇਟ ਤੁਹਾਡੇ ਨਾਲ ਸਾਂਝੀ ਕਰਨੀ ਹੈ। ਤੁਹਾਨੂੰ ਦੱਸ ਦਈਏ ਕਿ ਜਿਵੇਂ ਪੰਜਾਬ ਦੇ ਵਿੱਚ ਹੜ੍ਹਾਂ ਦਾ ਮਾਹੌਲ ਹੈ, ਇਸ ਟਾਈਮ ਫਲੱਡ ਦਾ ਮਾਹੌਲ ਬਣਿਆ ਹੋਇਆ ਤੇ ਬਹੁਤ ਸਾਰੀਆਂ ਸੰਸਥਾਵਾਂ, ਧਾਰਮਿਕ ਸੰਸਥਾਵਾਂ, ਗੁਰਦੁਆਰਾ ਪ੍ਰਬੰਧਕ ਕਮੇਟੀਆਂ ਜਿਹੜੀਆਂ ਤੇ ਹੋਰ ਵੀ ਬਹੁਤ ਸਾਰੀਆਂ ਧਾਰਮਿਕ ਸੰਸਥਾਵਾਂ ਜਿਹੜੀਆਂ ਇਸ ਟਾਈਮ ਡਟ ਕੇ ਪੰਜਾਬ ਦੇ ਨਾਲ ਖੜ੍ਹੀਆਂ ਹੋਈਆਂ ਨੇ। ਤੇ ਅਜਿਹਾ ਪਹਿਲੀ ਵਾਰੀ ਨਹੀਂ ਹੋਇਆ ਪੰਜਾਬ ਦੇ ਵਿੱਚ। ਪਹਿਲਾਂ ਵੀ ਜਦੋਂ ਆਪਾਂ ਨੂੰ ਕੋਈ ਵੀ ਅਜਿਹੀ ਘਟਨਾ ਦੇਖਣ ਨੂੰ ਮਿਲੀ ਹੈ, ਪੰਜਾਬ ਤੇ ਮੁਸੀਬਤ ਆਉਂਦੀ ਦੇਖੀ ਆ, ਤੇ ਆਪਣੇ ਪੰਜਾਬੀ ਲੋਕ ਪਹਿਲਾਂ ਹਿੱਕ ਤਾਣ ਕੇ ਅੱਗੇ ਖੜ੍ਹਦੇ ਨੇ ਤੇ ਆਪਣੇ ਲੋਕਾਂ ਦੀ ਜਿਹੜੀ ਅੱਗੇ ਸੇਵਾ ਦੇ ਵਿੱਚ ਹਾਜ਼ਰ ਹੁੰਦੇ ਨੇ। ਤੇ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੀ ਇੱਕ ਸਭ ਤੋਂ ਵੱਡੀ ਜਿਹੜੀ ਚਰਚ ਆ, ਮਿਨਿਸਟਰੀ ਆ, ਖਾਂਬਰਾ ਚਰਚ ਦੇ ਨਾਮ ਵਜੋਂ ਮਸ਼ਹੂਰ ਆ ਜਿਹੜੀ, ਤੇ ਜਿਹਦੇ ਓਵਰਸੀਅਰ ਮੇਨ ਪਾਸਟਰ ਅੰਕੁਰ ਨਰੂਲਾ, ਜਿਹੜੇ ਅਪੋਸਟਲ ਅੰਕੁਰ ਨਰੂਲਾ ਵਜੋਂ ਹੀ ਉਹ ਮਸ਼ਹੂਰ ਨੇ। ਤੇ ਦੱਸ ਦਈਏ ਕਿ ਉਹਨਾਂ ਦੇ ਵੱਲੋਂ ਜਿਵੇਂ ਬੀਤੇ ਦੇ ਟਾਈਮ ਦੇ ਵਿੱਚ, ਜਦੋਂ ਪਿਛਲੇ ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਹੜ੍ਹ ਆਇਆ, ਤੇ ਉਦੋਂ ਵੀ ਲੱਖਾਂ ਕਰੋੜਾਂ ਰੁਪਇਆਂ ਦਾ ਰਾਸ਼ਨ ਪੰਜਾਬ ਦੇ ਵਿੱਚ ਜਿਹੜਾ ਕਿ ਡਿਸਟਰੀਬਿਊਟ ਕੀਤਾ ਗਿਆ। ਤੇ ਹੁਣ ਵੀ ਸੇਮ ਤੁਹਾਨੂੰ ਪਤਾ ਕਿ ਪੰਜਾਬ ਦੇ ਵਿੱਚ ਫਲੱਡ ਦਾ ਮਾਹੌਲ ਆ, ਹੜ੍ਹਾਂ ਦਾ ਮਾਹੌਲ ਆ, ਹੁਣ ਵੀ ਲੱਖਾਂ ਰੁਪਇਆਂ ਦਾ ਰਾਸ਼ਨ, ਹਜ਼ਾਰਾਂ ਲੱਖਾਂ ਕਰੋੜਾਂ ਦਾ ਰਾਸ਼ਨ ਜਿਹੜਾ ਕਿ ਪੰਜਾਬ ਦੇ ਵਿੱਚ ਡਿਸਟਰੀਬਿਊਟ ਕੀਤਾ ਜਾ ਰਿਹਾ। ਐਕਚੁਅਲੀ ਜਿਹੜਾ ਕਾਊਂਟਿੰਗ ਮੈਟਰ ਨਹੀਂ ਕਰਦੀ ਕਿ ਕਿੰਨਾ ਹੈ, ਬਟ ਮੇਨ ਚੀਜ਼ ਇਹ ਹੈ ਕਿ ਪੰਜਾਬ ਦੇ ਵਿੱਚ ਪਹਿਲਾਂ ਵੀ ਫਲੱਡ ਆਏ ਤੇ ਉਦੋਂ ਵੀ ਉਹ ਪੰਜਾਬੀਆਂ ਦੇ ਨਾਲ, ਪੰਜਾਬ ਦੇ ਨਾਲ ਹਿੱਕ ਤਾਣ ਕੇ ਖੜ੍ਹੇ ਸੀਗੇ ਤੇ ਲੱਖਾਂ ਕਰੋੜਾਂ ਰੁਪਇਆਂ ਦਾ ਜਿਹੜਾ ਰਾਸ਼ਨ ਸੀਗਾ ਪਿੰਡਾਂ ਦੇ ਵਿੱਚ, ਫਲੱਡ ਪ੍ਰਭਾਵਿਤ ਖੇਤਰਾਂ ਦੇ ਵਿੱਚ, ਇਲਾਕਿਆਂ ਦੇ ਵਿੱਚ ਜਿਹੜਾ ਪਹੁੰਚਾਇਆ ਗਿਆ। ਤੇ ਹੁਣ ਵੀ ਸੇਮ ਤੁਹਾਨੂੰ ਪਤਾ ਪੰਜਾਬ ਦੇ ਵਿੱਚ ਹੜ੍ਹਾਂ ਦੇ ਮਾਹੌਲ ਨੇ। ਤੇ ਆਹ ਤਸਵੀਰਾਂ ਕੁਝ ਮੈਂ ਤੁਹਾਡੀ ਸਕਰੀਨ ਤੇ ਐਡ ਕਰ ਰਿਹਾ ਜਿਹੜੀਆਂ ਤੁਸੀਂ ਦੇਖ ਸਕਦੇ ਹੋ। ਤੇ ਤੁਹਾਨੂੰ ਦੱਸ ਦਈਏ ਕਿ ਇਹ ਗੁਰਦਾਸਪੁਰ, ਡੇਰਾ ਬਾਬਾ ਨਾਨਕ ਤੇ ਅਜਨਾਲੇ ਦੀਆਂ ਤਸਵੀਰਾਂ ਹੈ, ਜਿੱਥੇ ਅੰਕੁਰ ਨਰੂਲਾ ਮਿਨਿਸਟਰੀ ਖਾਂਬਰਾ ਚਰਚ ਦੇ ਵੱਲੋਂ ਲਗਾਤਾਰ ਜਿਹੜੀ ਰਾਸ਼ਨ ਦੀ ਜਿਹੜੀ ਸੇਵਾ ਉੱਥੇ ਘਰਾਂ 'ਚ ਪਹੁੰਚਾਈ ਜਾ ਰਹੀ ਹੈ, ਜਿਹੜੇ ਲੋਕ ਇਸ ਟਾਈਮ ਹੜ੍ਹਾਂ ਦੀ ਮਾਰ ਹੇਠ ਆਏ ਨੇ, ਜਿੱਥੇ ਮਤਲਬ ਰਾਸ਼ਨ ਨਹੀਂ ਪਹੁੰਚ ਸਕਿਆ। ਤੇ ਇਹ ਐਕਚੁਅਲੀ ਬੜੇ ਲੋਕੀ ਕਈ ਆਪਾਂ ਨੂੰ ਕਹਿ ਰਹੇ ਸੀਗੇ ਕਿ ਜਦ ਤੁਸੀਂ ਸੇਵਾ ਕਰਦੇ ਹੋ ਤੇ ਗੁਪਤ ਵਿੱਚ ਕਰਨੀ ਚਾਹੀਦੀ ਹੈ ਅਜਿਹੀ ਸੇਵਾ। ਪਰ ਮੇਰਾ ਇੱਥੇ ਇਹ ਮੰਨਣਾ ਹੈ, ਅਜਿਹੀ ਸੇਵਾ ਜਦੋਂ ਤੁਹਾਨੂੰ ਪਤਾ ਹੈ ਕਿ ਪੂਰੀ ਪਿੰਡਾਂ ਦੇ ਪਿੰਡ ਜਿਹੜੇ ਫਲੱਡ ਦੀ ਮਾਰ ਹੇਠ ਆਏ ਨੇ, ਤੇ ਅਜਿਹੀ ਸੇਵਾ ਤੁਹਾਨੂੰ ਗੁਪਤ ਵਿੱਚ ਨਹੀਂ ਕਰਨੀ ਚਾਹੀਦੀ। ਅਜਿਹੀ ਸੇਵਾ ਤੁਹਾਨੂੰ ਦਿਖਾ ਕੇ ਕਰਨੀ ਚਾਹੀਦੀ ਹੈ ਤਾਂ ਕਿ ਤੁਹਾਡੇ ਤੋਂ ਹੋਰ ਲੋਕ ਇੰਸਪਾਇਰ ਹੋ ਸਕਣ। ਸੋ ਇਹਦੇ 'ਤੇ ਇਹ ਕਮੈਂਟ ਕਰਨੇ ਕਿ ਤੁਸੀਂ ਅਜਿਹੀ ਸੇਵਾ ਗੁਪਤ ਵਿੱਚ ਕਰੋ, ਤੁਹਾਨੂੰ ਤਾਂ ਇਹੋ ਜਿਹੀਆਂ ਵੀਡੀਓਜ਼ ਵੀ ਨਹੀਂ ਪਾਉਣੀਆਂ ਚਾਹੀਦੀਆਂ, ਫੋਟੋਜ਼ ਨਹੀਂ ਪਾਉਣੀਆਂ ਚਾਹੀਦੀਆਂ, ਤਾਂ ਮੈਨੂੰ ਲੱਗਦਾ ਕਿ ਫਿਰ ਜਿਹੜੇ ਬਾਕੀ ਲੋਕ ਆ, ਜਿਹੜੇ ਸੇਵਾ ਕਰਨ ਦੇ ਇੱਛੁਕ ਤਾਂ ਹੈਗੇ ਆ, ਪਰ ਉਹਨਾਂ ਨੂੰ ਪਤਾ ਨਹੀਂ ਕਿੱਦਾਂ ਲੋਕਾਂ ਤੱਕ ਅਪਰੋਚ ਕਰ ਸਕਦੇ ਆ, ਜਿਨ੍ਹਾਂ ਨੂੰ ਨਹੀਂ ਪਤਾ ਇਹ ਚੀਜ਼ਾਂ ਬਾਰੇ। ਸੋ ਮੈਨੂੰ ਲੱਗਦਾ ਕਿ ਇਹ ਵੀਡੀਓਜ਼ ਵਗੈਰਾ, ਇਹ ਫੋਟੋਜ਼ ਵਗੈਰਾ ਉਹਨਾਂ ਨੂੰ ਕਾਫੀ ਹੱਦ ਤੱਕ ਇੰਸਪਾਇਰ ਕਰਦੀਆਂ ਨੇ। ਸੋ ਜਿਹੜੇ ਵੀ ਕਰ ਰਹੇ ਨੇ ਵੀਰ ਭੈਣ ਭਰਾ ਹੜ੍ਹ ਦੇ ਸਮੇਂ ਪੰਜਾਬ ਦੇ ਨਾਲ ਖੜ੍ਹੇ ਨੇ, ਤੇ ਉਹ ਜ਼ਰੂਰ ਆਪਣੇ ਸੋਸ਼ਲ ਮੀਡੀਆ 'ਤੇ ਐਕਟਿਵ ਰਹੋ ਤਾਂ ਕਿ ਹੋਰ ਲੋਕ ਤੁਹਾਡੇ ਤੋਂ ਇੰਸਪਾਇਰ ਹੋ ਕੇ ਲੋਕਾਂ ਦੇ ਨਾਲ ਖੜ੍ਹ ਸਕਣ। ਆਹੋ ਤਸਵੀਰਾਂ ਤੁਸੀਂ ਆਪਣੀ ਸਕਰੀਨ 'ਤੇ ਦੇਖ ਸਕਦੇ ਹੋ ਕਿ ਡੇਰਾ ਬਾਬਾ ਨਾਨਕ ਅਜਨਾਲੇ ਦੇ ਵਿੱਚ ਹੜ੍ਹ ਪ੍ਰਭਾਵਿਤ ਲੋਕਾਂ ਦੇ ਵਿੱਚ ਖਾਂਬਰਾ ਚਰਚ ਦੇ ਵੱਲੋਂ ਜਿਹੜਾ ਰਾਸ਼ਨ ਵੰਡਿਆ ਜਾ ਰਿਹਾ ਅੰਕੁਰ ਨਰੂਲਾ ਮਿਨਿਸਟਰੀ ਦੇ ਵੱਲੋਂ। ਟੀਮਾਂ ਲਗਾਤਾਰ ਜਿਹੜੀਆਂ ਰੋਜ਼ਾਨਾ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਜਾ ਰਹੀਆਂ ਨੇ। ਤੇ ਦੇਖ ਸਕਦੇ ਤੁਸੀਂ ਕਿੱਦਾਂ ਪਾਣੀ ਦੇ ਵਿੱਚ ਭਰੇ ਪਏ ਨੇ ਜਿਹੜੇ ਪਿੰਡ ਦੇ ਪਿੰਡ, ਇੱਦਾਂ ਪਾਣੀ ਖੜ੍ਹਿਆ ਪਿਆ ਤੇ ਪਾਣੀ ਦੇ ਵਿੱਚ ਖੜ੍ਹ ਕੇ ਲੋਕਾਂ ਨੂੰ ਜਿਹੜਾ ਰਾਸ਼ਨ ਪ੍ਰੋਵਾਈਡ ਕੀਤਾ ਜਾ ਰਿਹਾ, ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ, ਸਾਂਝਾ ਜ਼ਰੂਰ ਕਰਿਓ।